ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਖੇਮਕਰਨ ਦੇ ਨਜ਼ਦੀਕ ਪਿੰਡ ਮਾਛੀਕੇ, ਜਿੱਥੇ ਕਿ ਅ, ਸਾਨੂੰ ਪਤਾ ਲੱਗਾ ਸੀ ਕਿ ਨਿਊਰੋ ਕੇਅਰ ਸੈਂਟਰ ਆ ਪਿੰਡ ਮਾਛੀਕੇ ਦੇ ਵਿੱਚ, ਜਿਹੜੇ ਕਿ ਆਪਣੇ ਹੱਥਾਂ ਦੇ ਜਾਦੂ ਦੇ ਨਾਲ ਹੀ ਮਰੀਜ਼ ਠੀਕ ਕਰਨ ਦਾ ਦਾਅਵਾ ਕਰਦੇ ਆ। ਜਿਸ ਤਰ੍ਹਾਂ ਕਹਿ ਲਈਏ ਕਿ ਇੱਕ ਐਲੋਪੈਥੀ, ਆਯੁਰਵੈਦਿਕ ਜਾਂ ਹੋਰ ਪੈਥੀਆਂ ਚੱਲਦੀਆਂ, ਇਹਨਾਂ ਵੱਲੋਂ ਜਿਹੜਾ ਆਪਣੇ ਹੱਥਾਂ ਦੇ ਨਾਲ ਅ, ਮਰੀਜ਼ ਦੀਆਂ ਨਾੜਾਂ ਨੂੰ ਦੱਬ ਕੇ ਜਾਂ ਜਿੱਥੇ ਵੀ ਕੋਈ ਮਰੀਜ਼ ਨੂੰ ਦਿੱਕਤ ਆ, ਉਸ ਤਰੀਕੇ ਨਾਲ ਜਿਹੜਾ ਉਹ ਠੀਕ ਕੀਤਾ ਜਾਂਦਾ। ਸੋ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਰ।
ਸਭ ਤੋਂ ਪਹਿਲਾਂ ਆਪਣਾ ਨਾਮ ਤੇ ਕਲੀਨਿਕ ਦਾ ਨਾਮ।
ਮੇਰਾ ਨਾਮ ਜੀ ਸਰਜ ਸਿੰਘ ਹੈ ਜੀ ਤੇ ਪਿੰਡ ਮਾਛੀਕੇ ਆਪਣਾ ਤੇ ਜ਼ਿਲ੍ਹਾ ਤਰਨਤਾਰਨ।
ਅੱਛਾ। ਇਹ ਜਿਹੜਾ ਇੱਕ ਜਿਸ ਤਰ੍ਹਾਂ ਨਿਊਰੋ ਕੇਅਰ ਸੈਂਟਰ ਆ ਤੁਹਾਡਾ, ਕਿਸ ਤਰ੍ਹਾਂ ਦੇ ਜਿਹੜੇ ਤੁਹਾਡੇ ਕੋਲ ਮਰੀਜ਼ ਆਉਂਦੇ ਆ ਤੇ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਠੀਕ ਕਰਦੇ ਹੋ ਬਿਨਾਂ ਦਵਾਈ ਤੋਂ?
ਸਾਡੇ ਕੋਲ ਜੀ ਮਰੀਜ਼ ਸਰਵਾਈਕਲ ਹੋ ਗਿਆ, ਸਲਿੱਪ ਡਿਸਕ ਹੋ ਗਈ, ਮਣਕਿਆਂ ਦੇ ਗੈਪ ਹੋ ਗਿਆ ਜਾਂ ਗੋਡਿਆਂ ਦਾ ਗੈਪ ਹੋ ਗਿਆ, ਠੀਕ ਹੈ ਜੀ। ਤੇ ਸਾਡੇ ਕੋਲ ਬਹੁਤ ਵੱਡੇ ਕੇਸ ਵੀ ਆਉਂਦੇ ਆ, ਜਿੱਦਾਂ ਕਿਸੇ ਦੀਆਂ ਲੱਤਾਂ ਰੁਕੀਆਂ ਹੋਈਆਂ ਨੇ, ਠੀਕ ਹੈ। ਤੇ ਹੁਣ ਸਾਡੇ ਕੋਲ ਕੇਸ ਆ ਰਿਹਾ ਹੈਗੇ ਆ, ਉਹਨਾਂ ਦੇ ਡਿੱਗ ਗਏ ਸੀ ਤੇ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ ਸੀ ਤੇ ਉਹਨਾਂ ਦੀਆਂ ਲੱਤਾਂ ਰੁਕ ਗਈਆਂ ਸੀ ਤੇ ਹੁਣ ਅੱਜ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ। ਕਾਫੀ ਦਿਨ ਪਹਿਲਾਂ ਟਰੀਟਮੈਂਟ ਚੱਲ ਰਿਹਾ ਹੈਗਾ ਸੀ ਤੇ ਹੁਣ ਉਹ ਅੱਜ ਆਪਣੀਆਂ ਲੱਤਾਂ ਤੇ ਚੱਲ ਰਹੇ ਹੈਗੇ ਨੇ, ਠੀਕ ਹੈ।
ਕਿੰਨੇ ਕੁ ਜਿਹੜੇ ਪੇਸ਼ੈਂਟ ਆਉਂਦੇ ਤੇ ਕਿੰਨੇ ਕੁ ਜਿਹੜੇ ਠੀਕ ਹੋ ਕੇ ਆਪਣੇ ਕੋਲੋਂ ਜਾਂਦੇ?
ਪੇਸ਼ੈਂਟ ਸਰ ਕੋਈ ਦੋ ਸੌ ਵੀਹ ਕੁ ਪੇਸ਼ੈਂਟ ਸਹੀ ਹੋ ਗਏ, ਜਿਹੜੇ ਕਿ ਵੱਡੇ ਕੇਸ ਸੀ ਤੇ ਜਿੱਦਾਂ ਕਿਸੇ ਨੂੰ ਸਰਜਰੀ ਦੱਸੀ ਹੋਈ ਸੀ ਰੀੜ੍ਹ ਦੀ ਹੱਡੀ ਦੀ ਜਾਂ ਕੋਈ ਨੀ ਦੀ, ਠੀਕ ਹੈ ਜੀ। ਤੇ ਕਾਫੀ ਕੇਸ ਸੀ ਤੇ ਅੱਜ ਉਹ ਠੀਕ ਨੇ, ਆਪਣੇ ਪੈਰਾਂ ਤੇ ਸਹੀ ਸਲਾਮਤ ਚੱਲ ਰਹੇ ਹੈਗੇ ਨੇ।
ਇਹਦੇ ਨਾਲ ਕੋਈ ਦਵਾਈ ਵੀ ਚੱਲਦੀ, ਮੈਡੀਸਿਨ, ਕਿ ਜਾਂ ਇਹ ਹੱਥਾਂ ਦੀ ਕਲਾਕਾਰੀ ਹੈ?
ਨਹੀਂ ਜੀ, ਇਹ ਹੱਥਾਂ ਨਾਲ ਹੀ ਹੁੰਦਾ ਜੀ, ਠੀਕ ਹੈ ਜੀ। ਜੇ ਕੋਈ ਆਯੁਰਵੇਦ ਦੀ ਲੋੜ ਪਵੇ ਤੇ ਉਹਦੇ ਨਾਲ ਜੁੜੇ ਹੋਏ ਆ ਆਯੁਰਵੇਦ ਦੇ ਨਾਲ, ਠੀਕ ਹੈ। ਜੇ ਕਿਸੇ ਨੂੰ ਮੈਡੀਸਿਨ ਦੀ ਲੋੜ ਪਵੇ, ਜਿਵੇਂ ਕਹਿ ਦਿੰਦੇ ਗੋਡਿਆਂ ਦੇ ਵਿੱਚੋਂ ਗਲੀਸ ਖਤਮ ਹੋਈ ਆ ਜਾਂ ਕੈਲਸ਼ੀਅਮ ਦੀ ਪ੍ਰੋਬਲਮ ਆ, ਤੇ ਉੱਥੇ ਮੈਡੀਸਿਨ ਵੀ ਆਯੁਰਵੇਦ ਚੱਲਦੀ ਆ ਜੀ।
ਸਭ ਤੋਂ ਵੱਡੀਆਂ ਜਿਹੜੀਆਂ ਬਿਮਾਰੀਆਂ ਜਿਸ ਤਰ੍ਹਾਂ ਸਰਵਾਈਕਲ ਹੋਈ, ਸਲਿੱਪ ਡਿਸਕ, ਗੋਡੇ ਦਾ ਗੈਪ ਤੇ ਇੱਕ ਸਾਈਟਿਕਾ ਹੁੰਦੀ ਜਿਹੜੀ ਇੱਥੋਂ ਚੂਲੇ ਦੇ ਵਿੱਚੋਂ ਦਰਦ ਨਿਕਲ ਕੇ ਤੇ ਲੱਤ ਵਿੱਚ ਜਾਂਦੀ ਹੈ, ਜਿਹੜੀ ਕਿ ਕਹਿ ਦਿੰਦੇ ਕਿ ਇੱਥੋਂ ਇੱਕ ਹੱਡੀ ਹੁੰਦੀ ਸਾਡੀ, ਜੋੜ ਹੁੰਦਾ, ਉਹਦੇ ਵਿੱਚ ਦੀ ਉਹ ਨਾੜ ਲੰਘਦੀ, ਉਹਦਾ ਵੀ ਕੋਈ ਪੱਕਾ ਹੱਲ ਹੈ?
ਹਾਂਜੀ, ਉਹਦਾ ਸੌ ਪਰਸੈਂਟ ਜੀ ਰਿਜ਼ਲਟ ਆ ਤੇ ਰਿਜ਼ਲਟ ਇਸ ਚੀਜ਼ ਦਾ ਹੈਗਾ ਫੁੱਲ ਟਰੀਟਮੈਂਟ। ਜਿਵੇਂ ਕੋਈ ਕਹਿੰਦੇ ਇੱਕ ਦਿਨ ਦੇ ਵਿੱਚ ਠੀਕ ਹੋ ਗਿਆ, ਨਹੀਂ, ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ ਜੀ। ਇੱਕ ਦਿਨ ਦੇ ਵਿੱਚ ਕਿਤੇ ਨਹੀਂ ਸਹੀ ਹੁੰਦੇ, ਠੀਕ ਹੈ ਜੀ। ਉਹਦਾ ਤਿੰਨ ਤੋਂ ਚਾਰ ਦਿਨ ਦਾ ਜਾਂ ਪੰਜ ਦਿਨ ਦਾ ਟਰੀਟਮੈਂਟ ਹੁੰਦਾ ਜੀ ਤੇ ਉਹਦੇ ਨਾਲ ਹੀ ਪੇਸ਼ੈਂਟ ਸਹੀ ਹੁੰਦੇ ਆ, ਠੀਕ ਹੈ। ਇੱਕ ਦਿਨ ਚ ਨਹੀਂ ਕੋਈ ਵੀ ਕੇਸ ਸਹੀ ਹੁੰਦਾ।
ਇਹਦੇ ਨਾਲ ਕੋਈ ਤੁਸੀਂ ਅਹ, ਅ, ਕਿਸੇ ਅ, ਮਸ਼ੀਨ ਦੀ ਮਦਦ ਵੀ ਲੈਂਦੇ ਹੋ?
ਹਾਂਜੀ, ਮੇਨ ਜ਼ਿਆਦਾ ਹੱਥਾਂ ਨਾਲ ਹੀ ਹੈਗਾ ਜੀ, ਠੀਕ ਹੈ ਜੀ। ਤੇ ਜਿੱਥੇ ਜਿਸ ਚੀਜ਼ ਦੀ ਲੋੜ ਪਵੇ ਫਿਰ ਉਹਦੀ ਵਰਤੋਂ ਵੀ ਕਰੀਦੀ ਹੈ। ਜਿਵੇਂ ਹੁਣ ਕੇਸ ਆਇਆ ਹੈਗਾ ਸੀ ਕੋਈ, ਜਿਹੜਾ ਮੈਂ ਤੁਹਾਨੂੰ ਦੱਸਿਆ ਹੋਇਆ ਸੀ, ਉਹਨਾਂ ਦੀਆਂ ਲੱਤਾਂ ਰੁਕ ਗਈਆਂ ਹੋਈਆਂ ਜੀ, ਠੀਕ ਹੈ ਜੀ। ਤੇ ਉਹ ਪਹਿਲਾ ਕੇਸ ਇਸ ਤਰ੍ਹਾਂ ਹੈਗਾ ਸੀ, ਠੀਕ ਹੈ ਜੀ।
ਠੀਕ ਹੈ ਜੀ।
ਇਹ ਆਪਣੇ ਚੱਲ ਕੇ ਆਏ ਹੈਗੇ ਸੀ, ਮਤਲਬ ਕਿ ਚੁੱਕ ਕੇ ਲੈ ਕੇ ਆਏ ਹੈਗੇ ਸੀ ਪੇਸ਼ੈਂਟ। ਇਹ ਪੱਟੀ ਦਾ ਪੇਸ਼ੈਂਟ ਹੈ ਜੀ।
ਠੀਕ ਹੈ ਜੀ।
ਤੇ ਜਿਹੜੇ ਅੱਜ ਇਹ ਬਿਲਕੁਲ ਸਹੀ ਹੈਗੇ ਨੇ।
ਇਹਦਾ ਅ, ਜਿਹੜਾ ਇਲਾਜ ਆ, ਜਿਸ ਤਰ੍ਹਾਂ ਅਸੀਂ ਆਪਰੇਸ਼ਨ ਕਰਾਉਣੇ ਆ, ਆਪਰੇਸ਼ਨ ਦਾ ਕਾਫੀ ਜਿਹੜਾ ਖਰਚਾ ਆਉਂਦਾ, ਤੇ ਇਹ ਜਿਹੜਾ ਇਲਾਜ ਹੈ ਇਹ ਹਰ ਬੰਦੇ ਦੀ ਪਹੁੰਚ ਦੇ ਵਿੱਚ ਹੈਗਾ?
ਬਿਲਕੁਲ ਜੀ, ਬਿਲਕੁਲ, ਇਹ ਹਰੇਕ ਪਰਸਨ ਦੇ ਕਰਵਾ ਸਕਦਾ ਹੈਗਾ। ਕੋਈ ਇਹੋ ਜਿਹੀ ਕੋਈ ਹੈਗੇ ਨਹੀਂ ਕੋਈ ਬਹੁਤ ਜ਼ਿਆਦਾ ਖਰਚਾ ਹੈ, ਠੀਕ ਹੈ। ਟਰੀਟਮੈਂਟ ਦੇ ਹਿਸਾਬ ਨਾਲ ਕੋਈ ਜਿੱਥੇ ਲੱਖਾਂ ਰੁਪਈਆ ਦਾ ਖਰਚਾ, ਉੱਥੇ ਕੋਈ ਬੰਦਾ ਪੰਜ ਸੱਤ ਹਜ਼ਾਰ ਚ ਸਹੀ ਹੋ ਜਾਂਦਾ।
ਕੀ ਮਤਲਬ ਅ, ਕਿਸੇ ਨੇ ਤੁਹਾਨੂੰ ਮਿਲਣਾ ਹੋਵੇ ਜਾਂ ਕਾਲ ਕਰਨੀ ਹੋਵੇ, ਫੋਨ ਤੇ ਸਲਾਹ ਲੈਣੀ ਹੋਵੇ ਤੇ ਕੋਈ ਮੋਬਾਈਲ ਨੰਬਰ ਤੁਹਾਡਾ?
ਹਾਂਜੀ, ਛਿਹੱਤਰ ਨੌ ਚੌਂਹਠ ਪੈਂਹਠ ਇੱਕ ਪੈਂਹਠ।
ਤੇ ਜਿਹੜਾ ਕਲੀਨਿਕ ਹੈ ਆਪਣਾ ਆਲ ਡੇ ਹੀ ਓਪਨ ਹੁੰਦਾ?
ਹਾਂਜੀ ਹਾਂਜੀ, ਇਹ ਆਲ ਹੀ ਆ, ਠੀਕ ਹੈ। ਤੇ ਜਦੋਂ ਵੀ ਕਿਸੇ ਪੇਸ਼ੈਂਟ ਨੇ ਆਉਣਾ ਹੈ, ਠੀਕ ਆ, ਇਸ ਕੰਟੈਕਟ ਤੇ ਕਾਲ ਕਰਕੇ ਟਾਈਮ ਲੈ ਕੇ ਫੇਰ ਆ ਸਕਦਾ ਹੈਗਾ।
ਕੁਝ ਹੋਰ ਵੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੇ ਵੱਲੋਂ?
ਮੈਂ ਤੇ ਇਹੀ ਬਸ ਕਹਿਣਾ ਚਾਹੁੰਦਾ ਹੈਗਾ, ਬਸ ਪਬਲਿਕ ਨੂੰ ਸਮਝਣਾ ਚਾਹੀਦਾ ਹੈਗਾ, ਜਲਦੀ ਕਿਸੇ ਦੀ ਸਲਾਹ ਦੇ ਨਾਲ ਜਾਂ ਕੋਈ ਆਪਰੇਸ਼ਨ ਜਾਂ ਸਰਜਰੀ ਵੱਲ ਨਹੀਂ ਜਾਣਾ ਚਾਹੀਦਾ, ਕਿਉਂਕਿ ਕੇਸ ਹੈਗੇ ਨੇ ਉਹ ਬਿਲਕੁਲ ਅੱਜ ਆਪਣੀਆਂ ਲੱਤਾਂ ਤੇ ਚੱਲ ਰਹੇ ਹੈਗੇ ਨੇ, ਠੀਕ ਆ, ਆਪਣੇ ਆਪ ਤੇ ਸਟੈਂਡ ਨੇ।
ਸੋ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਸੀ, ਉਹਨਾਂ ਨੇ ਬੜੀ ਵਧੀਆ ਜਿਹੜੀ ਸਾਨੂੰ ਜਾਣਕਾਰੀ ਦਿੱਤੀ ਕਿ ਆਪਰੇਸ਼ਨ ਤੋਂ ਬਚਣ ਲਈ ਤੁਸੀਂ ਕਿਸੇ ਵੀ ਜਿਹੜਾ ਤੁਹਾਡੇ ਸਰੀਰ ਦਾ ਕੋਈ ਵੀ ਅੰਗ ਖੜ ਜਾਂਦਾ ਜਾਂ ਦਰਦ ਹੁੰਦੀ ਕਿਤੇ ਵੀ, ਤੇ ਤੁਸੀਂ ਸਾਡੇ ਨਾਲ ਇੱਕ ਵਾਰ ਜਿਹੜਾ ਉਹ ਜ਼ਰੂਰ ਸੰਪਰਕ ਕਰਕੇ ਵੇਖੋ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਸੌ ਪਰਸੈਂਟ ਜਿਹੜਾ ਉਹ ਠੀਕ ਕਰਕੇ ਬਿਨਾਂ ਦਵਾਈ ਤੋਂ ਘਰ ਭੇਜਿਆ ਜਾਵੇ।
ਰਹਿਣ ਦੋ ਬੰਦ, ਆਵਾਜ਼ ਨਹੀਂ ਆਉਣੀ ਵਿੱਚ।
ਕੀ ਨਾਮ ਭਾਈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪੀਤ ਸਿੰਘ, ਪੱਟੀ ਦਾ ਰਹਿਣ ਵਾਲਾ ਜੀ, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ।
ਕਿਹੜਾ ਪਿੰਡ? ਅੱਛਾ ਜੀ। ਅੱਜ ਤੁਸੀਂ ਡਾਕਟਰ ਸਾਹਿਬ ਦੇ ਕੋਲ ਪਹੁੰਚੇ ਹੋ ਤੇ ਕੀ ਤਕਲੀਫ ਸੀ ਤੁਹਾਨੂੰ ਤੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਤੇ ਕਿਸ ਤਰ੍ਹਾਂ ਇੱਥੇ ਆਏ ਸੀ?
ਮੈਂ ਜੀ ਡਿੱਗ ਪਿਆ ਸੀ ਪੌੜੀ ਤੋਂ, ਮੇਰੀ ਰੀੜ੍ਹ ਦੀ ਹੱਡੀ ਜਿਹੜੀ ਉਹ ਫ੍ਰੈਕਚਰ ਹੋ ਗਈ ਸੀ। ਮੇਰੇ ਤੋਂ ਧੌਣ ਵੀ ਤਾਂਹ ਚੱਕ ਨਹੀਂ ਹੁੰਦੀ। ਤੇ ਮੈਨੂੰ ਡਾਕਟਰ ਸਾਹਿਬ ਨਾਲ ਮੇਲ ਹੋਇਆ ਸਾਡੇ ਪ੍ਰਿੰਸੀਪਲ ਦੇ ਜ਼ਰੀਏ, ਇਹਨਾਂ ਦਾ ਪਤਾ ਲੱਗਾ, ਇਹ ਆਏ ਮੇਰੇ ਕੋਲ, ਇਹਨਾਂ ਮੈਨੂੰ ਗਾਰੰਟੀ ਦਿੱਤੀ ਵੀ ਇੱਕ ਸੌ ਇੱਕ ਪਰਸੈਂਟ ਤੂੰ ਆਪਣੇ ਪੈਰਾਂ ਤੇ ਉੱਠ ਕੇ ਚੱਲੇਗਾ।
ਪਹਿਲਾਂ ਤੁਸੀਂ ਐਕਸਰਾ ਕਰਾਇਆ ਸੀ ਇੱਥੇ?
ਹਾਂਜੀ ਹਾਂਜੀ।
ਤੇ ਫਿਰ ਅੰਗਰੇਜ਼ੀ ਡਾਕਟਰ ਕਿਸੇ ਨੂੰ ਵਿਖਾਇਆ, ਉਹਨਾਂ ਕੀ ਕਿਹਾ?
ਹਾਂਜੀ, ਸੱਟ ਤਾਂ ਮੇਰੇ ਪਹਿਲਾਂ ਦੀ ਵੀ ਹੈਗੀ ਸੀ ਬੜੀ ਪੁਰਾਣੀ, ਉੱਨੀ ਸੌ ਨੱਬੇ ਦੀ ਸੱਟ ਲੱਗੀ ਹੈ ਮੇਰੇ। ਮੈਂ ਬੜੀਆਂ ਥਾਵਾਂ ਤੇ ਧੱਕੇ ਧੱਕੇ ਖਾਧੇ ਆ ਜੀ, ਮੇਰਾ ਕਿਤੋਂ ਸੂਤਰ ਨਹੀਂ ਆਇਆ ਕੰਮ। ਮੈਨੂੰ ਬਹੁਤ ਪੁਰਾਣੀ ਪ੍ਰੋਬਲਮ ਸੀ। ਹੁਣ ਜ਼ਿਆਦਾ ਸੱਟ ਲੱਗਣ ਕਰਕੇ ਇਹਨਾਂ ਨਾਲ ਮੇਲ ਹੋਇਆ। ਜਿਹੜਾ ਇਲਾਜ ਮੇਰਾ ਲੱਖਾਂ ਰੁਪਈਆ ਲਾ ਕੇ ਮੈਂ ਆਪਣੇ ਪੈਰਾਂ ਤੇ ਤੁਰਨ ਦੀ ਗਾਰੰਟੀ ਮੈਨੂੰ ਕੋਈ ਡਾਕਟਰ ਨਹੀਂ ਦਿੰਦਾ ਐਲੋਪੈਥੀ ਵਾਲਾ। ਕਹਿੰਦੇ ਅਠਾਰਾਂ ਦਿਨ ਤੈਨੂੰ ਬੈੱਡ ਤੇ ਰੱਖਾਂਗੇ, ਉਸ ਤੋਂ ਬਾਅਦ ਮੈਂ ਇਹਦੀ ਗਾਰੰਟੀ ਉੱਠ ਕੇ ਤੁਰਨ ਦੇ, ਕਹਿੰਦੇ ਗਾਰੰਟੀ ਕੋਈ ਨਹੀਂ।
ਠੀਕ ਹੈ।
ਮੈਂ ਐਲੋਪੈਥੀ ਡਾਕਟਰਾਂ ਵੱਲੇ ਨਹੀਂ ਗਿਆ, ਇਹਨਾਂ ਕੋਲ ਆਇਆ, ਇਹਨਾਂ ਮੈਨੂੰ ਗਾਰੰਟੀ ਦਿੱਤੀ ਹੈ ਇੱਕ ਸੌ ਇੱਕ ਪਰਸੈਂਟ ਵੀ ਉੱਠ ਕੇ ਤੁਰਾਂਗਾ ਆਪਣੇ ਪੈਰਾਂ ਤੇ। ਅੱਜ ਮੈਂ ਆਪਣੇ ਪੈਰਾਂ ਤੇ ਉੱਠ ਕੇ ਵਧੀਆ ਤੁਰ ਫਿਰ ਸਕਦਾ, ਬਿਲਕੁਲ ਠੀਕ ਆ।
ਕਿੰਨੇ ਦਿਨ ਤੁਸੀਂ ਇਹਨਾਂ ਤੋਂ ਜਿਹੜਾ ਟ੍ਰੀਟਮੈਂਟ ਕਰਵਾਇਆ?
ਟ੍ਰੀਟਮੈਂਟ ਤਾਂ ਮੇਰੇ ਆ ਹੋ ਚੱਲਿਆ ਆਪਾਂ ਦੋ ਮਹੀਨੇ ਹੋ ਚੱਲੇ, ਪਰ ਡੇਲੀ ਨਹੀਂ ਹੋਣਾ ਪੈਂਦਾ, ਹਫਤੇ ਇੱਕ ਦੋ ਦੋ ਵਾਰ ਆਉਣਾ ਪੈਂਦਾ ਹਫਤੇ 'ਚ।
ਹੁਣ ਕਿੱਦਾਂ ਮਹਿਸੂਸ ਹੁੰਦਾ?
ਠੀਕ ਆ ਜੀ, ਬਹੁਤ ਵਧੀਆ ਵਾ, ਮੈਂ ਆਪਣੇ ਪੈਰਾਂ ਤੇ ਤੁਰਦਾ ਵਾਂ।
ਜਿਹੜੇ ਇਹੋ ਜਿਹੇ ਮਰੀਜ਼ ਆ ਹੋਰ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਆਉਣ ਜੀ, ਐਲੋਪੈਥੀ ਡਾਕਟਰਾਂ ਕੋਲ ਜਾਣ ਦੇ ਬਜਾਏ ਇਹਨਾਂ ਕੋਲ ਆਉਣ। ਇਹਨਾਂ ਬੜੀ ਮਿਹਨਤ ਕੀਤੀ ਆ ਮੇਰੇ ਤੇ ਔਰ ਆਪਣੇ ਦਿਲੋਂ ਹੋ ਕੇ ਕੰਮ ਕਰਦੇ ਆ, ਬਹੁਤ ਵਧੀਆ। ਜ਼ਿਆਦਾ ਤਕਲੀਫ ਨਹੀਂ ਇਹਨੂੰ ਆਈ, ਨਾ ਕੋਈ ਮੈਂ ਕੋਈ ਮੈਡੀਸਨ ਖਾਧੀ ਆ ਤੇ ਬਿਲਕੁਲ ਠੀਕ ਆ ਹੁਣ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਬਾਰੇ?
ਇਹ ਪੱਟੀ ਤੋਂ ਪੇਸ਼ੈਂਟ ਆਏ ਸੀ ਜਿਹੜੇ ਕਿ ਕੋਈ ਅੱਜ ਤੋਂ ਪੱਚੀ ਤਿੰਨ ਨੂੰ ਆਏ ਸੀ, ਠੀਕ ਹੈ ਜੀ। ਜਦੋਂ ਇਹਨਾਂ ਨੂੰ ਸੱਟ ਬਹੁਤ ਜ਼ਿਆਦਾ ਲੱਗੀ ਸੀ ਤੇ ਇਹ ਇਹਨਾਂ ਨੂੰ ਇਹਨਾਂ ਦੇ ਪਰਿਵਾਰ ਇਹਨਾਂ ਨੂੰ ਇੱਥੇ ਚੱਕ ਕੇ ਲਿਆਇਆ ਸੀ ਤੇ ਅੱਜ ਇਹ ਆਪਣੀਆਂ ਲੱਤਾਂ ਤੇ ਬਿਲਕੁਲ ਸਹੀ ਹੈਗੇ ਨੇ, ਠੀਕ ਹੈ ਜੀ। ਇਹ ਪੱਟੀ ਦੇ ਪੇਸ਼ੈਂਟ ਨੇ ਤੇ ਜਗਦੀਪ ਜੀ ਇਹ ਵੀ ਸਹੀ ਹੋ ਗਏ ਨੇ ਹੁਣ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਆਪ ਜੀ ਦਾ।